ਅੱਜ ਆਪਾਂ ਤੁਹਾਨੂੰ ਦੱਸਾਂਗੇ, ਦੇਖੋ, ਫਰਮੇ ਕਟਾਈ ਕਰਨ ਦਾ ਤਰੀਕਾ। ਦੇਖੋ, ਇਹ ਹਲਕੇ ਭਾਰੀ ਨਾਪ ਦੀ ਬਾਜੂ ਹੈ, ਇਹ ਹੈਗੀ ਹਲਕੇ ਨਾਪ ਦੀ। ਦੇਖੋ, ਇਹ ਬਾਜੂਆਂ ਦਾ ਤਾਂ ਮੈਂ ਫਰਮਾ ਇਸ ਤਰੀਕੇ ਨਾਲ ਬਣਾਇਆ ਗਾ ਤੇ ਉਹਨਾਂ ਦੇ ਵਿੱਚ ਜਿਹੜੀ ਆਪਾਂ ਕਾਟ ਪਾਉਣੀ ਹੈ, ਉਹਨਾਂ ਦਾ ਫਰਮਾ ਜਿਹੜਾ ਮੈਂ ਇਸ ਤਰੀਕੇ ਨਾਲ ਬਣਾਇਆ ਗਾ, ਜਿਹੜੀ ਆਪਾਂ ਇਸ ਕਾਟ ਦੇ ਵਿੱਚੋਂ ਕੱਢਿਆ ਗਾ। ਤੇ ਇਸੇ ਤਰ੍ਹਾਂ ਹੀ ਦੇਖੋ, ਆਪਾਂ ਇੱਕ ਸ਼ਰਟ ਦਾ ਫਰਮਾ ਬਣਾਇਆ ਗਾ। ਇਹ ਫਰਮੇ ਜਿਹੜੇ ਆਪਾਂ ਤੁਹਾਨੂੰ ਦੱਸਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਇਹ ਫਰਮੇ ਜਿਹੜੇ ਕਿਸ ਤਰੀਕੇ ਨਾਲ ਬਣਾਉਣੇ ਨੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਫਰਮੇ ਬਣਾਉਣ ਦਾ ਤਰੀਕਾ ਵੀ ਇਹ ਫਰਮੇ ਜਿਹੜੇ ਕਿਸ ਤਰੀਕੇ ਨਾਲ ਬਣਾ ਕੇ ਆਪਣੇ ਕੋਲ ਆਪਾਂ ਸੇਫਲੀ ਜਿਹੜੇ ਰੱਖ ਸਕਦੇ ਤੇ ਜਿਹਦੇ ਨਾਲ ਆਪਾਂ ਜਦੋਂ ਵੀ ਮਰਜ਼ੀ ਆਪਾਂ ਸੂਟ ਜਿਹੜਾ ਨਾਰਮਲ ਤਰੀਕੇ ਨਾਲ ਕਟਾਈ ਕਰ ਸਕਦੇ ਹਾਂਗੇ। ਦੇਖੋ, ਇਹਨਾਂ ਦੇ ਪੂਰੀ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰੇ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸੂਟ ਬਹੁਤ ਹੀ ਆਸਾਨ ਤਰੀਕੇ ਨਾਲ ਕਟਾਈ ਕਰਨ ਦਾ ਤਰੀਕਾ। ਜਿਹੜਾ ਆਪਾਂ ਸੂਟ ਹੈਗਾ, ਆਪਾਂ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਇਹਦੇ ਫਰਮੇ ਬਣਾਉਣ ਦਾ ਤਰੀਕਾ। ਦੇਖੋ, ਆਪਾਂ ਕਈ ਮੇਰੀਆਂ ਨਵੀਆਂ ਭੈਣਾਂ ਨੂੰ ਹੁੰਦਾ ਗਾ ਵੀ ਸਾਨੂੰ ਜਿਹੜਾ ਕੰਮ ਆ ਉਹ ਛੇਤੀ ਨਹੀਂ ਆਉਣਾ, ਉਹਨਾਂ ਲਈ ਅੱਜ ਆਪਾਂ ਇਹ ਸਪੈਸ਼ਲ ਵੀਡੀਓ ਜਿਹੜੀ ਲੈ ਕੇ ਆਏ ਆਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸ਼ਰਟ ਦਾ ਫਰਮਾ ਬਣਾਉਣਾ ਤੇ ਭਾਰੀ ਤੇ ਹਲਕੇ ਨਾਪ ਦਾ ਜਿਹੜਾ ਫਰਮਾ ਬਣਾਉਣ ਦਾ ਤਰੀਕਾ ਤੇ ਉਹਦੇ ਵਿੱਚ ਫਰੰਟ ਤੇ ਬੈਕ ਵਾਲੀ ਕਾਟ ਪਾਉਣ ਦਾ ਤਰੀਕਾ। ਹਰ ਇੱਕ ਚੀਜ਼ ਤੁਹਾਨੂੰ ਆਪਾਂ ਪੂਰੀ ਦੇਖੋ ਬਰੀਕੀ ਨਾਲ ਸਮਝਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਿਓ। ਚਲਦੀ ਚਲਦੀ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ। ਅੱਜ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਜਿਹੜੇ ਆਪਾਂ ਫਰਮੇ ਨੇ ਬਾਜ਼ੂ ਦੇ ਤੇ ਸ਼ਰਟ ਦਾ ਫਰਮਾ ਜਿਹੜਾ ਆਪਾਂ ਉਹ ਕਿਸ ਤਰੀਕੇ ਨਾਲ ਪਾਉਣਾਗਾ ਤੇ ਕਿੰਨੇ ਆਪਾਂ ਤੀਰੇ ਦਾ ਬਣਾਉਣਾਗਾ। ਦੇਖੋ, ਆਪਾਂ ਉਹਨੂੰ ਅਲੱਗ-ਅਲੱਗ ਤੀਰੇ ਨਾਲ ਵੀ ਬਣਾ ਸਕਦੇ ਹਾਂ। ਜੇਕਰ ਆਪਾਂ ਉਹਨੂੰ ਇੱਕ ਫਰਮਾ ਬਣਾਉਣਾਗਾ ਤਾਂ ਆਪਾਂ ਉਹਨੂੰ ਇੱਕ ਫਰਮਾ ਵੀ ਬਣਾ ਸਕਦੇ ਹਾਂ। ਤੇ ਦੇਖੋ, ਇਹ ਅਲੱਗ-ਅਲੱਗ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਆਪਾਂ ਫਰਮਾ ਬਣਾਉਣ ਦਾ ਤਰੀਕਾ। ਹੁਣ ਹੈਗਾ ਦੇਖੋ ਆਪਣੇ ਕੋਲ ਇਹ ਚਾਰਟ ਪੇਪਰ। ਚਾਰਟ ਪੇਪਰ ਇਹ ਮੈਂ ਫੋਲਡ ਕੀਤਾ ਹੋਇਆਗਾ। ਆਪਾਂ ਭਾਰੀ ਤੇ ਹਲਕੇ ਬਾਂਹ ਦੇ ਨਾਪ ਦਾ ਜਿਹੜਾ ਫਰਮਾ ਬਣਾਵਾਂਗੇ। ਦੇਖੋ, ਆਪਾਂ ਇਹਦੇ ਦੋ ਫਰਮੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਦੋ ਫਰਮੇ ਬਣਾਵਾਂਗੇ। ਚਾਰਟ ਪੇਪਰ ਹੈਗਾ ਆਪਣੇ ਕੋਲੇ 1 ਇੰਚ ਦਾ। ਆਪਾਂ 10.5 ਇੰਚ ਤੇ ਦੇਖੋ ਨਿਸ਼ਾਨ ਲਗਾ ਲਾਂਗੇ, 10.5 ਤੇ ਇਸ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਦੇ ਕੇ ਇਹਨੂੰ ਆਪਾਂ ਦੋ ਇਹਦੇ ਕੱਟਾਂਗੇ ਫਰਮੇ। ਦੇਖੋ, ਹੁਣ ਆਪਾਂ ਇਹਦੇ ਦੋ ਫਰਮੇ ਬਣਾਉਣੇ ਤੁਹਾਨੂੰ ਦੱਸਦੇ ਹਾਂ, ਭਾਰੀ ਤੇ ਹਲਕੇ ਨਾਪ ਦਾ ਫਰਮਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਹਲਕੇ ਨਾਪ ਦਾ ਫਰਮਾ ਬਣਾਉਣ ਦਾ ਤਰੀਕਾ ਦੱਸਦੇ ਹਾਂ। ਦੇਖੋ, ਇਹ ਹੋ ਗਿਆ ਆਪਣੇ ਕੋਲੇ ਜਿਹੜਾ ਪੇਪਰ ਹੈ, ਚਾਰਟ ਪੇਪਰ। ਇਹ ਚਾਰਟ ਪੇਪਰ ਦੇ ਉੱਪਰ ਆਪਾਂ ਕਿਸ ਤਰ੍ਹਾਂ ਜਿਹੜੀ ਕਟਾਈ ਪਾਉਣੀ ਹੈ, ਆਪਾਂ ਤੁਹਾਨੂੰ ਇਹ ਦੱਸ ਦਿਆਂਗੇ। ਸਭ ਤੋਂ ਪਹਿਲਾਂ ਜਿਵੇਂ ਕਿ ਆਪਾਂ ਦੇਖੋ 8 ਤੋਂ 8.5 ਇੰਚ ਮੋਢੇ ਦਾ ਆਪਾਂ ਨਿਸ਼ਾਨ ਲਗਾ ਲਿਆ। ਨਿਸ਼ਾਨ ਲਗਾ ਕੇ ਇੱਥੋਂ ਆਪਾਂ ਉੱਪਰ ਨੂੰ ਗੈਪ ਦੇਤੀ 3 ਇੰਚ ਦੀ। ਜੋ 3 ਇੰਚ ਦੀ ਗੈਪ ਦੇਤੀ, ਇਹ ਗੈਪ ਨੂੰ ਆਪਾਂ ਦੇਖੋ ਚੰਗੀ ਤਰ੍ਹਾਂ ਜਿਹੜਾ ਸਿੱਧਾ ਕਰ ਲਾਂਗੇ ਪਹਿਲਾਂ ਇਸ ਤਰ੍ਹਾਂ। ਇਹ ਸਿੱਧਾ ਕਰਨ ਤੋਂ ਪਹਿਲਾਂ ਆਪਾਂ ਇਹਦੇ ਉੱਤੇ ਦੇਖੋ ਇਹ ਆਪਾਂ ਦੇਖੋ ਇਹਦਾ ਨਿਸ਼ਾਨ ਲਗਾ ਲਿਆ ਮੋਢੇ ਦਾ। ਮੋਢੇ ਦਾ ਨਿਸ਼ਾਨ ਲਗਾ ਕੇ ਦੇਖੋ ਇਹ ਆਪਾਂ ਫਰਮਾ ਜਿਹੜਾ, ਦੇਖੋ ਕਈ ਵਾਰ ਕੀ ਹੁੰਦਾ ਮੇਰੇ ਭੈਣਾਂ ਨੂੰ, ਇੱਕ ਵਾਰ ਗਲਾਈ ਪਾਉਣ ਤੋਂ ਬਾਅਦ ਦੁਬਾਰਾ ਜਿਹੜੀ ਗਲਾਈ ਸੈੱਟ ਨਹੀਂ ਆਉਂਦੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੇ ਗਲਾਈ ਜਿਹੜੇ ਕਿਸ ਤਰੀਕੇ ਨਾਲ ਆਪਾਂ ਪਾ ਸਕਦੇ ਹਾਂ। ਦੇਖੋ ਇਹ ਫਰਮਾ ਜਿਹੜਾ ਮੈਂ ਇਸ ਤਰੀਕੇ ਨਾਲ ਤਿਆਰ ਕਰੂੰਗੀ ਤੇ ਮੂਹਰੋਂ ਆਪਾਂ ਦੇਖੋ ਇੱਕ ਨਾਰਮਲ ਬਾਜ਼ੂ ਦੀ ਤਰ੍ਹਾਂ ਜਿਹੜਾ ਆਪਾਂ ਕੱਪੜਾ ਇਹਦੇ ਵਿੱਚੋਂ ਲਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਇੱਕ ਵਾਰ ਤਿਆਰ ਕਰ ਲਾਂਗੇ ਫਰਮੇ ਨੂੰ ਇਸ ਤਰ੍ਹਾਂ। ਦੇਖੋ ਤਿਆਰ ਕਰਨ ਤੋਂ ਬਾਅਦ ਹੁਣ ਆਪਾਂ ਦੇਖੋ ਇਹਨੂੰ ਕਟਾਈ, ਹੁਣ ਦੇਖੋ ਆਪਾਂ ਸਭ ਤੋਂ ਪਹਿਲਾਂ ਇਹਨੂੰ ਇੱਥੋਂ ਕਟਾਈ ਕਰ ਲਾਂਗੇ ਇਸ ਤਰ੍ਹਾਂ, ਕਿ ਬਾਂਹ ਦੀ ਲੰਬਾਈ ਜਿਹੜੀ ਤੁਸੀਂ ਉਹ ਆਪਣੇ ਹਿਸਾਬ ਦੇ ਨਾਲ ਰੱਖਣੀ ਵੀ ਜਿਹੜੀ ਕਸਟਮਰ ਦੀ ਬਾਂਹ ਜਾਂ ਆਪਣੀ ਕਿੰਨੀ ਬਾਂਹ ਤਿਆਰ ਰੱਖਣੀ ਆਪਾਂ ਸ਼ਰਟ ਦੀ, ਉਹਦੇ ਹਿਸਾਬ ਨਾਲ ਕਰਨਾ। ਆਪਾਂ ਤੁਹਾਨੂੰ ਇੱਕ ਸਿਰਫ ਫਰਮੇ ਦਾ ਜਿਹੜਾ ਇਹਦੇ ਵਿੱਚ ਤੁਹਾਨੂੰ ਫਾਰਮੂਲਾ ਦੱਸਦੇ ਹਾਂ ਅੱਜ। ਇਹਨੂੰ ਆਪਾਂ ਇਸ ਤਰੀਕੇ ਨਾਲ ਦੇਖੋ ਸਾਰੇ ਨੂੰ ਕਟਾਈ ਕਰ ਲਿਆ ਇਸ ਤਰ੍ਹਾਂ। ਦੇਖੋ ਇੱਕ ਹਲਕੇ ਨਾਪ ਦਾ ਪਹਿਲਾਂ ਫਰਮਾ ਰੈਡੀ ਕਰ ਲਿਆ। ਹੁਣ ਆ ਗਈ ਦੇਖੋ ਅੰਦਰਲੀ ਕਾਟ। ਜਿਹੜੀ ਅੰਦਰਲੀ ਕਾਟ ਆਪਾਂ ਕਿਸ ਤਰ੍ਹਾਂ ਪਾਉਣੀ ਆ, ਇਹਨੂੰ ਕੀ ਕਰਾਂਗੇ ਆਪਾਂ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਇਹਨੂੰ ਆਪਾਂ ਇਸੇ ਤਰੀਕੇ ਦੇ ਨਾਲ ਇਹਨੂੰ ਕੱਟ ਲਾਂਗੇ ਇਹਦੇ ਵਿੱਚੋਂ। ਹੁਣ ਦੇਖੋ ਇਹ ਤਾਂ ਹੋ ਗਈ ਆਪਣੀ ਬਾਂਹ। ਹੁਣ ਇੱਕ ਫਰਮਾ ਆਪਣੇ ਕੋਲ ਰਹਿ ਗਿਆ ਰੈਡੀ ਇਹ ਵਾਲਾ। ਜਿਹੜਾ ਇਹ ਫਰਮਾ ਹੈਗਾ ਇਹਦੇ ਉੱਪਰ ਆਪਾਂ ਕੀ ਕਰਾਂਗੇ, ਇੱਕ ਆਪਾਂ ਇਹਦੇ ਉੱਪਰ ਪੇਸਟਿੰਗ ਪੇਪਰ ਲਗਾ ਲਾਂਗੇ, ਚਾਹੇ ਆਪਾਂ ਕੋਈ ਜਿਵੇਂ ਕਹਿ ਦਈਏ ਫਾਲਤੂ ਬੁਕਰਮ ਦਾ ਟੁਕੜਾ ਲਗਾ ਲਓ, ਵੀ ਆਪਾਂ ਉਹ ਚੀਜ਼ ਲਾ ਲਾਂਗੇ। ਇਹਦੇ ਨਾਲ ਕੀ ਹੁੰਦਾਗਾ, ਆਪਾਂ ਨੂੰ ਜਿਹੜੀ ਬਾਜੂ ਦੇ ਵਿੱਚ ਕਟਾਈ ਪਾਉਣ ਦੇ ਵਿੱਚ ਆਸਾਨੀ ਹੋ ਜਾਂਦੀ ਹੈ। ਆਪਾਂ ਤੁਹਾਨੂੰ ਇਹਦੇ ਉੱਪਰ ਪੇਪਰ ਲਗਾ ਕੇ ਦਿਖਾਉਣੇ ਆ। ਹੁਣ ਦੇਖੋ ਆਪਣੇ ਕੋਲ ਇੱਕ ਇਹ ਪੇਸਟਿੰਗ ਪੇਪਰ ਹੈ ਜਿਹਦੇ ਵਿੱਚੋਂ ਆਪਾਂ ਗਲੇ ਕਟਾਈ ਕਰ ਦਿਆਂਗੇ। ਹੁਣ ਆਪਾਂ ਇਹਨੂੰ ਇਹਦੇ ਉੱਪਰ ਪੇਸਟ ਕਰਾਂਗੇ। ਆਪਾਂ ਜਿਹੜੇ ਫਰਮਾ ਜਿਹੜਾ ਪੱਕੇ ਤੌਰ ਤੇ ਰੈਡੀ ਕਰ ਲਾਂਗੇ। ਹੁਣ ਦੇਖੋ ਜੇਕਰ ਆਪਾਂ ਇਸ ਤਰ੍ਹਾਂ ਧਰ ਕੇ ਚੇਪਾਂਗੇ ਤਾਂ ਆਪਣੀ ਪੇਸਟਿੰਗ ਇਹਦੀ ਪ੍ਰੈਸ ਦੇ ਨਾਲ ਲੱਗੂਗੀ। ਹੁਣ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਰੱਖਾਂਗੇ ਪਹਿਲਾਂ, ਇਹਦੇ ਨੀਚੇ ਆਪਾਂ ਇਹਦੇ ਉੱਪਰ ਚੇਪਣ ਦੀ ਜਿਹੜੀ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਜਿਹੜਾ ਇਹਨੂੰ ਪੇਸਟ ਕਰਾਂਗੇ ਬਿਲਕੁਲ ਚੰਗੀ ਤਰ੍ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਦੇ ਉੱਪਰ ਪੇਸਟ ਕਰ ਲਾਂਗੇ ਪ੍ਰੈਸ ਦੇ ਨਾਲ। ਦੇਖੋ ਇਹ ਚੰਗੀ ਤਰ੍ਹਾਂ ਆਪਾਂ ਜਿਹੜਾ ਪ੍ਰੈਸ ਦੇ ਨਾਲ ਪੇਸਟ ਕਰ ਲਿਆ, ਆਪਾਂ ਤੁਹਾਨੂੰ ਦਿਖਾਉਣੇ। ਦੇਖੋ ਇਸ ਤਰ੍ਹਾਂ ਜਿਹੜਾ ਆਪਣਾ ਇਹਦੇ ਨਾਲ ਪੇਸਟ ਹੋ ਗਿਆ ਇਹ। ਤੇ ਇਹਨੂੰ ਪੇਸਟ ਹੋਏ ਤੋਂ ਬਾਅਦ ਹੁਣ ਆਪਾਂ ਇਹਦੇ ਨਾਲ ਨਾਲ ਇਹਨੂੰ ਜਿਹੜਾ ਕਟਾਈ ਕਰਾਂਗੇ ਬਿਲਕੁਲ ਇਸ ਤਰ੍ਹਾਂ, ਬਿਲਕੁਲ ਇਹਦੇ ਨਾਲ ਨਾਲ ਕਟਾਈ ਕਰਨਾ ਆਪਾਂ। ਜਿਹੜੇ ਫਰਮਾ ਕਰ ਰੈਡੀ ਕਰ ਲਿਆ ਆਪਾਂ ਇਹ।
ਇਸ ਤਰ੍ਹਾਂ ਬਿਲਕੁਲ ਇਸ ਤਰੀਕੇ ਨਾਲ ਆਪਾਂ ਜਿਹੜਾ ਕਟਾਈ ਕਰ ਲਿਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਹਿਲਾਂ। ਦੇਖੋ, ਇਹਨੂੰ ਇਸ ਤਰ੍ਹਾਂ ਮੈਂ ਕੱਟ ਲਿਆ ਇੱਕ ਸਾਈਡ ਤੋਂ, ਤਾਂ ਇੱਕ ਸਾਈਡ ਤੋਂ ਦੇਖੋ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਕੇ ਰੈਡੀ ਕਰ ਲਿਆ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਜਿਹੜਾ ਦੂਸਰੀ ਸਾਈਡ ਤੋਂ ਰੈਡੀ ਕਰਾਂਗੇ। ਬਿਲਕੁਲ ਦੇਖੋ, ਇਹਦੇ ਨਾਲ ਨਾਲ ਮੈਂ ਇਹਨੂੰ ਕਟਾਈ ਕਰੂੰਗੀ। ਇਹ ਆਪਣਾ ਫਰਮਾ ਜਿਹੜਾ ਬਣ ਕੇ ਬਿਲਕੁਲ ਰੈਡੀ ਹੋ ਗਿਆ ਇਹ। ਇਸ ਤਰ੍ਹਾਂ ਦੇਖੋ, ਇਹਨੂੰ ਮੈਂ ਜਿਹੜਾ ਕਟਾਈ ਕਰ ਲਿਆ। ਹੁਣ ਇਸ ਤੋਂ ਬਾਅਦ ਦੇਖੋ, ਇਹਨੂੰ ਮੈਂ ਇਸ ਤਰ੍ਹਾਂ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਸੈੱਟ ਕਰ ਲੂੰਗੀ, ਤਾਂ ਜੋ ਇਹਦੇ ਵਿੱਚ ਮੈਨੂੰ ਕੋਈ ਦੇਖੋ ਕੋਈ ਵੀ ਦਿੱਕਤ ਨਾ ਆਵੇ। ਦੇਖੋ, ਇਹ ਤਾਂ ਹੋ ਗਿਆ ਆਪਣੇ ਹਲਕੀ ਬਾਂਹ ਦਾ ਨਾਪ। ਜਿਵੇਂ ਤੁਸੀਂ ਕੋਈ ਵੀ ਬਾਜੂ ਜਿਹੜੀ ਕੱਪੜੇ ਦੀ ਕਟਾਈ ਕਰ ਰਹੇ ਹੋ, ਉਹਦੇ ਲਈ ਜਦੋਂ ਵੀ ਤੁਸੀਂ ਦੇਖੋ ਬਾਂਹ ਦੇ ਵਿੱਚ ਕਟਾਈ ਕਰ ਰਹੇ ਹੋ, ਤਾਂ ਤੁਸੀਂ ਇਸ ਤਰ੍ਹਾਂ ਦੇ ਉੱਪਰ ਕੱਪੜਾ ਰੱਖੋਗੇ। ਕੱਪੜਾ ਰੱਖ ਕੇ ਦੇਖੋ ਮੋਢੇ ਦੇ ਨਾਲ ਇਸ ਤਰ੍ਹਾਂ ਜਿਹੜਾ ਤੁਸੀਂ ਨਿਸ਼ਾਨ ਲਗਾ ਲਓਗੇ ਬੜੀ ਆਸਾਨੀ ਦੇ ਨਾਲ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਕੇ ਜਿਹੜਾ ਬਾਂਹ ਨੂੰ ਕਟਾਈ ਕਰ ਸਕਦੇ, ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਜਿਹੜਾ ਬਾਂਹ ਨੂੰ ਇਸ ਤਰ੍ਹਾਂ ਕਟਾਈ ਕਰ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਪ੍ਰੋਬਲਮ ਨਹੀਂ ਆਊਗੀ। ਉਸ ਤੋਂ ਬਾਅਦ ਜਦੋਂ ਆ ਗਈ ਤੁਹਾਡੀ ਅੰਦਰਲੀ ਕਾਟ ਦੇ ਨਿਸ਼ਾਨ, ਜਦੋਂ ਤੁਸੀਂ ਅੰਦਰਲੀ ਕਾਟ ਪਾਉਣੀ ਹੈ, ਤੁਸੀਂ ਇਹਨੂੰ ਇਸ ਤਰ੍ਹਾਂ ਉੱਪਰ ਰੱਖੋਗੇ। ਉੱਪਰ ਰੱਖ ਕੇ ਜਿੰਨਾ ਵੀ ਤੁਹਾਡਾ ਮੋਢਾ ਗਾ, ਉਹ ਮੋਢੇ ਦਾ ਨਿਸ਼ਾਨ ਲਗਾਓਗੇ ਤੁਸੀਂ ਸਭ ਤੋਂ ਪਹਿਲਾਂ ਇਸ ਤਰ੍ਹਾਂ। ਇਹ ਮੋਢੇ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਤੁਸੀਂ ਜਿਹੜੀ ਇਹਦੇ ਵਿੱਚ ਕਾਟ ਪਾਉਂਗੇ ਇਸ ਤਰ੍ਹਾਂ। ਜਿਹਦੇ ਤੁਹਾਡੀ ਕਾਟ ਪਏਗੀ ਤਾਂ ਤੁਹਾਡੀ ਆਟੋਮੈਟਿਕ ਜਿਹੜੀ ਬਾਂਹ ਦੀ ਜਿਹੜੀ ਤੁਹਾਡਾ ਫਰਮ ਹੈਗਾ ਬਿਲਕੁਲ ਓਕੇ ਬਣੂਗਾ, ਜਿਹਦੇ ਨਾਲ ਤੁਹਾਡੇ ਬਾਂਹ ਦੇ ਵਿੱਚ ਕਟਾਈ ਕਰਨ ਦੀ ਤੁਹਾਨੂੰ ਕੋਈ ਵੀ ਦਿੱਕਤ ਪ੍ਰੋਬਲਮ ਹੈ ਜਿਹੜੀ ਨਹੀਂ ਆਊਗੀ। ਉਸ ਤੋਂ ਬਾਅਦ ਆ ਗਿਆ ਦੇਖੋ ਹੁਣ ਇਹ ਭਾਰੀ ਨਾਪ ਦਾ। ਹੁਣ ਦੇਖੋ, ਇਹ ਤਾਂ ਆਪਾਂ ਹਲਕੇ ਨਾਪ ਦਾ ਫਰਮਾ ਬਣਾਏਗਾ, ਜਿਹਦੇ ਨਾਲ ਆਪਾਂ ਬੜੀ ਆਸਾਨੀ ਦੇ ਨਾਲ ਆਪਣੀ ਬਾਜੂ ਜਿਹੜੀ ਕਟਾਈ ਕਰ ਸਕਦੇ ਹਾਂ। ਹੁਣ ਆ ਗਿਆ ਆਪਣਾ ਭਾਰੀ ਨਾਪ। ਭਾਰੀ ਨਾਪ ਦੇ ਵਿੱਚ ਯਾਨੀ ਕਿ ਦੇਖੋ ਆਪਣਾ ਮੋਢਾ ਆ ਗਿਆ 9 ਤੋਂ 9.5 ਇੰਚ। 9 ਤੋਂ 9.5 ਇੰਚ ਦੇਖੋ ਆਪਣਾ ਮੋਢਾ ਆ ਗਿਆ। ਇਹ ਮੋਢੇ ਦਾ ਆਪਾਂ ਨਿਸ਼ਾਨ ਲਗਾਉਣਾਗਾ। ਦੇਖੋ, ਇਹ ਲਾਈਨ ਤੋਂ ਬਾਅਦ ਹੁਣ ਆਪਾਂ 3 ਇੰਚ ਦਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ ਨੀਚੇ। ਇਹ ਨਿਸ਼ਾਨ ਆਪਾਂ ਇਸ ਤਰ੍ਹਾਂ ਬਿਲਕੁਲ ਸਿੱਧਾ ਕਰ ਲਾਂਗੇ ਪਹਿਲਾਂ ਸਕੇਲ ਨਾਲ। ਸਿੱਧਾ ਕਰਨ ਤੋਂ ਬਾਅਦ ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਦੇਖੋ, ਦੇਖੋ, ਇਹ ਮੈਂ ਬਾਂਹ ਦਾ ਜਿਹੜਾ ਮੋਢੇ ਦਾ ਨਿਸ਼ਾਨ ਆ ਜਿਹੜਾ ਮੈਂ ਲਾ ਲਿਆ, ਇਹ ਆਪਣਾ ਅੰਦਰਲਾ ਬਾਂਹ ਦਾ ਨਿਸ਼ਾਨ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੇਖੋ ਇੱਕ ਮਾਰਜਨ ਦੇ ਲਾਂਗੇ। ਨਾਰਮਲੀ ਆਪਾਂ ਵੈਸੇ ਫਰਮਾ ਰੈਡੀ ਕਰ ਰਹੇ ਹਾਂ, ਬਾਕੀ ਬਾਂਹ ਦੀ ਮੂਹਰੀ, ਬਾਂਹ ਦੀ ਲੈਂਥ ਤੁਹਾਡੀ ਮਰਜ਼ੀ ਤੁਸੀਂ ਕਿੰਨੇ ਇੰਚ ਰੱਖਣੀ ਹੈ। ਇਸ ਤੋਂ ਬਾਅਦ ਇਹਨੂੰ ਮੈਂ ਇਸੇ ਤਰੀਕੇ ਨਾਲ ਜਿਹੜਾ ਕਟਾਈ ਕਰ ਲੂੰਗੀ ਪਹਿਲਾਂ। ਤੁਸੀਂ ਵੀ ਇੱਕ ਚਾਰਟ ਪੇਪਰ ਦੇ ਉੱਪਰ ਇਸ ਤਰ੍ਹਾਂ ਦਾ ਫਰਮਾ ਜਿਹੜਾ ਬਣਾ ਕੇ ਤੁਸੀਂ ਰੱਖ ਸਕਦੇ ਹੋ।
ਇਸ ਤਰ੍ਹਾਂ ਦੇਖੋ, ਇਹਨੂੰ ਮੈਂ ਜਿਹੜਾ ਕਟਾਈ ਕਰ ਲਿਆ ਹੁਣ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਅੰਦਰਲੀ ਕਾਟ ਪਾਉਣੀ ਹੈ। ਉਹ ਅੰਦਰਲੀ ਕਾਟ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਫਰਮਾ ਰੈਡੀ ਕਰਾਂਗੇ ਇਸ ਤਰ੍ਹਾਂ ਵੀ ਆਪਾਂ ਕਿੰਨੀ ਕੁ ਇਹਦੇ ਵਿੱਚ ਗੋਲਾਈ ਹੈ ਜਿਹੜੀ ਪਾਉਣੀ ਹੈ। ਇਸ ਤਰ੍ਹਾਂ ਦੇਖੋ, ਇਹ ਫਰਮੇ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਰੈਡੀ ਕਰੂੰਗੀ। ਇਹਨੂੰ ਤੁਸੀਂ ਪੱਕੇ ਤੌਰ ਤੇ ਜਿਹੜਾ ਆਪਣੇ ਕੋਲ ਰੱਖ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਕਦੇ ਵੀ ਜਿਹੜਾ ਆਪਣਾ ਸੂਟ ਆ ਕਟਾਈ ਕਰਨ ਦੇ ਵਿੱਚ ਦਿੱਕਤ ਪ੍ਰੋਬਲਮ ਨਹੀਂ ਆਊਗੀ। ਇਸ ਤਰ੍ਹਾਂ ਦੇਖੋ, ਇਹ ਤਾਂ ਮੇਰੀ ਭਾਰੀ ਨਾਪ ਦੀ ਬਾਜੂ ਹੋ ਗਈ, ਹਲਕੇ ਨਾਪ ਦੀ। ਇਹ ਹਲਕੇ ਨਾਪ ਦੀ ਕਾਟ ਹੋ ਗਈ, ਇਹ ਆਪਣੀ ਹੋ ਗਈ ਭਾਰੇ ਨਾਪ ਦੀ। ਇਹ ਭਾਰੇ ਨਾਪ ਦੀ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਫੇਰ ਪੇਸਟ ਕਰ ਲਾਂਗੇ। ਪੇਸਟ ਕਰਕੇ ਆਪਾਂ ਇਹਨੂੰ ਆਪਣੇ ਕੋਲ ਜਿਹੜਾ ਰੱਖ ਸਕਦੇ ਹਾਂ ਜੀ। ਦੇਖੋ, ਇਹਨੂੰ ਮੈਂ ਇਸ ਤਰ੍ਹਾਂ ਬਿਲਕੁਲ ਇਸ ਤਰ੍ਹਾਂ ਹੀ ਰੱਖ ਕੇ ਪੇਸਟ ਕਰੂੰਗੀ। ਇਸ ਤਰ੍ਹਾਂ ਦੇਖੋ ਨਾ, ਆਪਾਂ ਪੇਸਟ ਕਰਾਂਗੇ ਹੁਣ। ਦੇਖੋ, ਇਹ ਜਿਹੜਾ ਨੀਚੇ ਤੋਂ ਫਰਮੇ ਤੇ ਪੇਸਟ ਹੋ ਗਈ। ਦੇਖੋ ਬੁਕਰਮ, ਇਹਨੂੰ ਮੈਂ ਇਸ ਤਰ੍ਹਾਂ ਕੱਟ ਕੇ ਰੱਖ ਲੂੰਗੀ। ਜਿਹੜਾ ਦੇਖੋ, ਇਹਨੂੰ ਵੀ ਮੈਂ ਇਸੇ ਤਰ੍ਹਾਂ ਜਿਹੜਾ ਕੱਟ ਕਰ ਲੂੰਗੀ। ਜਿਹੜਾ ਫਰਮਾ ਬਿਲਕੁਲ ਦੇਖੋ ਮੇਰਾ ਰੈਡੀ ਹੋ ਗਿਆ। ਮੈਂ ਜਦੋਂ ਵੀ ਸੂਟ ਕਟਾਈ ਕਰਾਂਗੀ ਤਾਂ ਜੇਕਰ ਮੈਨੂੰ ਇਹ ਫਰਮੇ ਦੀ ਲੋੜ ਪਊਗੀ, ਦੇਖੋ ਕਈ ਵਾਰ ਮੇਰੀਆਂ ਭੈਣਾਂ ਅਣਜਾਣ ਜਿਹੜੇ ਤੋਂ ਕੰਮ ਆਪਾਂ ਕਹਿੰਦੇ ਛੇਤੀ ਛੇਤੀ ਨਹੀਂ ਸਿੱਖ ਸਕਦੇ, ਤਾਂ ਉਹਨਾਂ ਦੇ ਲਈ ਇਹ ਤਰੀਕਾ ਜਿਹੜਾ ਮੈਂ ਬਿਲਕੁਲ ਸੌਖਾ ਤੇ ਆਸਾਨ ਤਰੀਕਾ ਜਿਹੜਾ ਮੈਂ ਬਾਜੂ ਦੀ ਕਟਾਈ ਦਾ ਲੈ ਕੇ ਆਈ ਹਾਂ। ਦੇਖੋ, ਇਹਦੇ ਵਿੱਚ ਕਾਟ ਪਾਉਣ ਦਾ ਤਰੀਕਾ ਤੇ ਦੇਖੋ ਇਹ ਫਰਮੇ ਬਣਾਉਣ ਦਾ ਤਰੀਕਾ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤੁਸੀਂ ਵੀ ਇਸੇ ਤਰ੍ਹਾਂ ਘਰੇ ਸਿੱਖ ਕੇ ਜਿਹੜੇ ਫਰਮੇ ਬਣਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਆਂਗੇ ਜਿਹੜਾ ਆਪਾਂ ਸ਼ਰਟ ਦਾ ਫਰਮਾ ਬਣਾਉਣਾ ਗਾ, ਉਹ ਕਿਸ ਤਰੀਕੇ ਨਾਲ ਬਣਾਉਣਾ ਗਾ। ਦੇਖੋ, ਮੇਰੇ ਕੋਲ ਹੈਗਾ ਇੱਕ ਚਾਰਟ ਪੇਪਰ। ਇਹ ਚਾਰਟ ਪੇਪਰ ਦੇ ਉੱਪਰ ਮੈਂ ਤੁਹਾਨੂੰ ਦੱਸੂੰਗੀ ਜਿਹੜਾ ਮੈਂ ਫਰਮਾ ਕੱਟਣਾ ਗਾ ਕਿਸ ਤਰੀਕੇ ਨਾਲ ਕੱਟਣਾ ਗਾ। ਦੇਖੋ, ਇਹ ਚਾਰਟ ਪੇਪਰ ਨੂੰ ਮੈਂ ਇਸ ਤਰ੍ਹਾਂ ਜਿਹੜਾ ਫੋਲਡ ਕਰ ਲੂੰਗੀ। ਵੈਸੇ ਮੈਨੂੰ ਇਹਨੂੰ ਮੈਂ ਇਸ ਤਰ੍ਹਾਂ ਫੋਲਡ ਕਰ ਲੂੰਗੀ ਪਹਿਲਾਂ, ਕਿਉਂਕਿ ਚਾਰਟ ਪੇਪਰ ਮੇਰੇ ਕੋਲ ਪੂਰਾ ਕਰੜਾ ਗਾ। ਇਹਦੇ ਲਈ ਮੈਂ ਕੀ ਕਰੂੰਗੀ, ਇੱਕ ਇੱਕ ਦੇਖੋ ਨਿਸ਼ਾਨ ਲਗਾਉਂਗੀ ਮੈਂ ਮੋਢੇ ਦਾ। ਇਸ ਤਰ੍ਹਾਂ ਮੈਂ ਮੋਢੇ ਦਾ ਨਿਸ਼ਾਨ ਲਗਾ ਲਿਆ 6.5 ਇੰਚ ਦਾ। ਮੋਢੇ ਦਾ ਨਿਸ਼ਾਨ 6.5 ਇੰਚ ਦਾ ਲਗਾ ਲਿਆ। ਤੀਰੇ ਦਾ ਨਿਸ਼ਾਨ 6.5 ਤੇ ਮੋਢੇ ਦਾ ਨਿਸ਼ਾਨ ਵੀ 6.5। ਇਹ ਦੋਨੇ ਨਿਸ਼ਾਨਾਂ ਨੂੰ ਮੈਂ ਬਿਲਕੁਲ ਸਿੱਧਾ ਕਰ ਲੂੰਗੀ।
ਇਸ ਤਰ੍ਹਾਂ ਬਿਲਕੁਲ ਮੈਂ ਸਿੱਧਾ ਕਰ ਲੂੰਗੀ। ਸਿੱਧਾ ਕਰਨ ਤੋਂ ਬਾਅਦ ਹੁਣ ਆਪਾਂ ਇੱਕ ਛਾਤੀ ਦਾ ਨਿਸ਼ਾਨ ਦੇਖੋ ਤੁਸੀਂ ਕਿੰਨਾ ਦੇਣਾਗਾ। ਆਪਾਂ ਇੱਕ ਤੁਹਾਨੂੰ ਨਾਰਮਲੀ ਦੱਸਦੇ, ਜਿਹੜੀ ਆਪਾਂ ਗਲਾਈ ਪਾਉਣੀ ਹੈ ਉਹ ਆਪਾਂ ਬਿਲਕੁਲ ਸਾਰੇ ਸੂਟਾਂ ਦੇ ਨਾਪ ਦੇ ਵਿੱਚ ਇਸ ਤਰ੍ਹਾਂ ਡੂੰਘਾਈ ਦੇ ਨਾਲ ਪਾਉਣੀ ਹੈ। ਗਲਾਈ ਜਿਹੜੀ ਇਹ ਵਾਲੀ ਹੈ, ਇਹਨੂੰ ਤੁਸੀਂ ਐਸੇ ਤਰ੍ਹਾਂ ਹੀ ਕਟਾਈ ਕਰੋਗੇ। ਦੂਸਰੀ ਆ ਗਈ ਜਦੋਂ ਤੁਸੀਂ ਛਾਤੀ ਦਾ ਨਿਸ਼ਾਨ ਲਗਾਉਣਾਗਾ, ਦੇਖੋ ਛਾਤੀ ਹੈਗੀ ਯਾਨੀ ਕਿ 22 ਇੰਚ, ਮੈਂ 22 ਇੰਚ ਦੇ ਹਿਸਾਬ ਨਾਲ ਦੇਖੋ ਇਹਦੇ ਵਿੱਚ ਜਿਹੜੀ ਗਲਾਈ ਪਾਉਂਗੀ ਇਸ ਤਰ੍ਹਾਂ, ਇਸ ਤਰ੍ਹਾਂ। ਦੇਖੋ ਮੈਂ ਫਰੰਟ ਬੈਕ ਦੀ ਦੋਨਾਂ ਦੀ ਜਿਹੜੀ ਇਹ ਕਟਾਈ ਪਾਈ ਹੈਗੀ। ਹੁਣ ਆਪਾਂ ਲਾਉਣਾ ਦੇਖੋ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਹੋ ਗਿਆ ਆਪਣਾ 15 ਇੰਚ ਤੇ। ਇਹ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲੂੰਗੀ ਇਸ ਤਰ੍ਹਾਂ। ਇੱਥੇ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ 20 ਇੰਚ ਤੇ। ਦੇਖੋ ਆਪਾਂ ਇਹ ਮੋਢਿਆਂ ਦੇ ਨਿਸ਼ਾਨ ਲਗਾ ਲਿੱਤੇ, ਆਪਾਂ ਕਮਰ ਦਾ ਨਿਸ਼ਾਨ ਲਗਾ ਲਿਆ। ਕਮਰ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਇਹਨੂੰ ਦੇਖੋ ਆਪਾਂ ਇਸ ਤਰ੍ਹਾਂ ਫੱਟੀ ਦੇ ਨਾਲ ਬਿਲਕੁਲ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਕਰ ਲਾਂਗੇ। ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ, ਜਿਹਨੂੰ ਤੁਸੀਂ ਸ਼ਰਟ ਦੇ ਉੱਪਰ ਧਰ ਕੇ ਬੜੀ ਆਸਾਨੀ ਦੇ ਨਾਲ ਫਿਟਿੰਗ ਦੇ ਨਿਸ਼ਾਨ ਲਗਾ ਸਕਦੇ ਹੋਗੇ। ਹੁਣ ਸਭ ਤੋਂ ਪਹਿਲਾਂ ਦੇਖੋ ਮੈਂ ਇਹ ਵਾਲੇ ਨਿਸ਼ਾਨ ਤੋਂ ਕੱਟੂੰਗੀ ਇਹਨੂੰ। ਇਸ ਤਰ੍ਹਾਂ ਇਹ ਕੱਟਣ ਤੋਂ ਬਾਅਦ ਹੁਣ ਮੈਂ ਇਹਨੂੰ ਕੱਟੂੰਗੀ। ਇਸ ਤਰ੍ਹਾਂ। ਇਹ ਕੱਟਣ ਤੋਂ ਬਾਅਦ ਦੇਖੋ ਮੈਂ ਇਹ ਵਾਲਾ ਨਿਸ਼ਾਨ ਹੈ ਜਿਹੜਾ, ਮੈਂ ਇਸੇ ਨਿਸ਼ਾਨ ਤੋਂ ਕੱਟੂੰਗੀ ਇਹਨੂੰ, ਕਿਉਂਕਿ ਜੇਕਰ ਆਪਾਂ ਥੋੜ੍ਹਾ ਜਿਹਾ ਨਿਸ਼ਾਨ ਜ਼ਿਆਦਾ ਲਵਾਂਗੇ ਤਾਂ ਇਹ ਨਿਸ਼ਾਨੀ ਲਗਾਉਣ ਵੇਲੇ ਤੁਹਾਨੂੰ ਦਿੱਕਤ ਪ੍ਰੋਬਲਮ ਹੈ ਜਿਹੜੀ ਆਊਗੀ। ਆਪਾਂ ਇਹ ਨਿਸ਼ਾਨ ਤੋਂ ਇਹਨੂੰ ਇਸ ਤਰ੍ਹਾਂ ਕੱਟ ਕੇ ਜਿਹੜਾ ਫਰਮੇ ਨੂੰ ਬਿਲਕੁਲ ਰੈਡੀ ਕਰ ਲਾਂਗੇ ਹੁਣ ਇਸ ਤਰੀਕੇ। ਤੁਸੀਂ ਦੇਖ ਸਕਦੇ ਹੋ ਇਹ ਆਪਣੀ ਸ਼ਰਟ ਦੀ ਤਰ੍ਹਾਂ ਜਿਹੜਾ ਕੱਪੜਾ ਕੱਟ ਕੇ ਰੈਡੀ ਹੈਗਾ। ਤੁਸੀਂ ਜਦੋਂ ਵੀ ਨਿਸ਼ਾਨ ਲਗਾਉਣਾ, ਦੇਖੋ ਤੀਰੀ ਦਾ ਨਿਸ਼ਾਨ ਲਗਾ ਕੇ ਤੁਸੀਂ ਮੋਢੇ ਦਾ ਨਿਸ਼ਾਨ ਲਗਾ ਕੇ ਇਹਨੂੰ ਰੱਖ ਕੇ ਇਸ ਤਰ੍ਹਾਂ ਗਲਾਈ ਪਾ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਫਰੰਟ ਵਾਲੀ ਅੰਦਰਲੀ ਗਲਾਈ ਪਾਉਣੀ ਤਾਂ ਇਹ ਪੱਲੇ ਨੂੰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਤੁਸੀਂ ਫਰੰਟ ਵਾਲੀ ਜਿਹੜੀ ਗਲਾਈ ਪਾ ਕੇ ਤੁਸੀਂ ਆਪਣੇ ਸ਼ਰਟ ਦੀ ਕਟਾਈ ਜਿਹੜੀ ਕਰ ਸਕਦੇ ਹੋ। ਤੁਸੀਂ ਬੜੀ ਆਸਾਨੀ ਦੇ ਨਾਲ ਜਿਹੜਾ ਘਰ ਬੈਠੇ ਸੂਟ ਹੈ ਜਿਹੜਾ ਆਪਣਾ ਤੁਸੀਂ ਕਟਾਈ ਕਰ ਸਕਦੇ ਹੋਗੇ। ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਪ੍ਰੋਬਲਮ ਨਹੀਂ ਆਉਣੀ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।